ਤਾਂ ਇਸ ਪਾਪਾ ਦੀ ਪਰੀ ਦੇ ਕਾਰਨਾਮੇ ਤਾਂ ਤੁਸੀਂ ਚੰਗੀ ਤਰ੍ਹਾਂ ਦੇਖ ਚੁੱਕੇ ਹੋ, ਕਿਵੇਂ ਸੜਕ ਦੇ ਉੱਤੇ ਕੁੜੀ ਜੋ ਹੈ ਬੜੇ ਆਰਾਮ ਦੇ ਨਾਲ ਸਕੂਟੀ ਦੇ ਉੱਤੇ ਸਟੰਟਬਾਜ਼ੀ ਕਰਦੀ ਨਜ਼ਰ ਆ ਰਹੀ ਹੈ। ਸੱਟ ਫੇਟ ਇਹਦੇ ਖੁਦ ਦੇ ਵੀ ਲੱਗ ਸਕਦੀ ਹੈ ਤੇ ਨਾਲ ਹੀ ਇਹ ਲੋਕਾਂ ਵਾਸਤੇ ਵੀ ਚੱਲਦਾ ਫਿਰਦਾ ਇੱਕ ਯਮਰਾਜ ਹੀ ਹੈ, ਕਿਉਂਕਿ ਇਹ ਔਰਤ ਜੋ ਹੈ ਬਹੁਤ ਤੇਜ਼ ਸਕੂਟੀ ਤਾਂ ਚਲਾ ਰਹੀ ਹੈ, ਪਰ ਨਾਲ ਹੀ ਨਾਲ ਇਹ ਸਟੰਟਬਾਜ਼ੀ ਕਰ ਰਹੀ ਹੈ। ਸਕੂਟੀ ਦੇ ਉੱਤੇ ਖੜੀ ਹੋਈ ਹੈ, ਇੱਕ ਪੋਲਾ ਜਿਹਾ ਹੱਥ ਇਸਨੇ ਸਕੂਟੀ ਨੂੰ ਪਾਇਆ ਹੈ। ਕਿਸੇ ਵੀ ਸਮੇਂ ਇਸ ਕੁੜੀ ਦੇ ਨਾਲ ਹਾਦਸਾ ਵਾਪਰ ਸਕਦਾ ਸੀ ਖੁਦ ਤੇ ਦੂਜਿਆਂ ਦੀ ਜਾਨ ਨੂੰ ਇਹ ਜਦੋਂ ਮਰਜ਼ੀ ਜੋ ਹੈ ਸਖਤੇ ਦੇ ਵਿੱਚ ਪਾ ਸਕਦੀ ਸੀ, ਪਰ ਇਸ ਦੀ ਵੀਡੀਓ ਕਿਸੇ ਦੇ ਵੱਲੋਂ ਬਣਾ ਲਈ ਗਈ ਤੇ ਹੁਣ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਸ਼ਾਇਦ ਇਹ ਵੀਡੀਓ ਇਸ ਪਾਪਾ ਦੀ ਪਰੀ ਦੇ ਪਾਪਾ ਕੋਲ ਵੀ ਜ਼ਰੂਰ ਪੁੱਜ ਗਈ ਹੋਵੇਗੀ, ਕਿਉਂਕਿ ਇਸ ਦੇ ਕਾਰਨਾਮੇ ਹਰ ਕਿਸੇ ਦੇ ਦੇਖਣੇ ਬਣਦੇ ਆ। ਜਿਸ ਤਰੀਕੇ ਦੇ ਨਾਲ ਸੜਕ ਦੇ ਉੱਤੇ ਸਟੰਟਬਾਜ਼ੀ ਕਰ ਰਹੀ ਹੈ, ਲੋਕਾਂ ਦੀ ਜਾਨ ਵਾਸਤੇ ਵੱਡੀ ਮੁਸੀਬਤ ਖੜੀ ਕਰ ਰਹੀ ਹੈ, ਕਿਉਂਕਿ ਅਸੀਂ ਆਏ ਹੀ ਦਿਨ ਵੇਖਦੇ ਹਾਂ ਵੱਡੇ ਵੱਡੇ ਹਾਦਸੇ ਵਾਪਰਦੇ ਆ, ਕਈ ਸਾਰੇ ਵੇਟਰਾਂ ਦੇ ਨਾਲ ਵੀ ਬੀਤੇ ਦਿਨ ਹਾਦਸੇ ਵਾਪਰੇ ਆ ਤੇ ਅਜਿਹੇ ਹਾਦਸਿਆਂ ਦੇ ਵਿਚਾਲੇ ਇਸ ਕੁੜੀ ਦੀ ਇਹ ਵੀਡੀਓ ਹਰ ਕਿਸੇ ਦੇ ਦਿਲ ਨੂੰ ਚੁੱਭ ਰਹੀ ਹੈ, ਕਿਉਂਕਿ ਜਦੋਂ ਕਿਸੇ ਦਾ ਕੋਈ ਆਪਣਾ ਇਸ ਦੁਨੀਆ ਤੋਂ ਜਾਂਦਾ ਹੈ ਤਾਂ ਉਸ ਨੂੰ ਪਤਾ ਹੈ ਕਿ ਉਸਦੇ ਪਰਿਵਾਰ ਦਾ ਕੀ ਬਣਦਾ ਹੈ। ਜਦੋਂ ਕੋਈ ਇਸ ਦੁਨੀਆ ਤੋਂ ਜਾਂਦਾ ਹੈ ਤਾਂ ਸਿਰਫ ਉਹੀ ਉਸ ਪੀੜ ਨੂੰ ਜੋ ਹੈ ਜਰਦਾ ਹੈ, ਦੂਜਾ ਕੋਈ ਵੀ ਜੋ ਹੈ ਉਸਦੀ ਪੀੜ ਨੂੰ ਨਹੀਂ ਜਰ ਸਕਦਾ, ਕਿਉਂਕਿ ਇਹ ਵੀਡੀਓ ਜੋ ਹੈ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ। ਹੁਣ ਤੁਸੀਂ ਦੱਸੋ, ਇਸ ਪਾਪਾ ਦੀ ਪਰੀ ਦੇ ਵੱਲੋਂ ਜੋ ਕਰਤੂਤਾਂ ਸੜਕ ਦੇ ਵਿਚਾਲੇ ਕੀਤੀਆਂ ਜਾ ਰਹੀਆਂ ਸਹੀ ਨੇ ਜਾਂ ਗਲਤ ਹੈ? ਤੁਸੀਂ ਇਸ ਕੁੜੀ ਨੂੰ ਕ੍ਰੈਡਿਟ ਦਿਓ ਕਮੈਂਟਾਂ ਦੇ ਵਿੱਚ, ਕਿਉਂਕਿ ਇਹ ਵੀਡੀਓ ਲਗਾਤਾਰ ਵਾਇਰਲ ਹੋ ਰਿਹਾ, ਹਰ ਕੋਈ ਇਸ ਵੀਡੀਓ ਦੀ ਨਿੰਦਾ ਕਰ ਰਿਹਾ ਹੈ, ਕਿਉਂਕਿ ਇਹ ਕੁੜੀ ਖੁਦ ਵੀ ਇਸ ਹਾਦਸੇ ਦਾ ਸ਼ਿਕਾਰ ਹੋ ਸਕਦੀ ਹੈ ਤੇ ਖੁਦ ਦੂਜਿਆਂ ਦੀ ਜਾਨ ਵਾਸਤੇ ਵੀ ਇਸ ਕੁੜੀ ਦੇ ਵੱਲੋਂ ਵੱਡਾ ਖਤਰਾ ਜੋ ਹੈ ਪੈਦਾ ਕੀਤਾ ਜਾ ਰਿਹਾ ਹੈ। ਤਾਂ ਇਸ ਪਾਪਾ ਦੀ ਪਰੀ ਦੇ ਕਾਰਨਾਮੇ ਤਾਂ ਤੁਸੀਂ ਚੰਗੀ ਤਰ੍ਹਾਂ ਦੇਖ ਚੁੱਕੇ ਹੋ, ਕਿਵੇਂ ਸੜਕ ਦੇ ਉੱਤੇ ਕੁੜੀ ਜੋ ਹੈ ਬੜੇ ਆਰਾਮ ਦੇ ਨਾਲ ਸਕੂਟੀ ਦੇ ਉੱਤੇ ਸਟੰਟਬਾਜ਼ੀ ਕਰਦੀ ਨਜ਼ਰ ਆ ਰਹੀ ਹੈ। ਸੱਟ ਫੇਟ ਇਹਦੇ ਖੁਦ ਦੇ ਵੀ ਲੱਗ ਸਕਦੀ ਹੈ ਤੇ ਨਾਲ ਹੀ ਇਹ ਲੋਕਾਂ ਵਾਸਤੇ ਵੀ ਚੱਲਦਾ ਫਿਰਦਾ ਇੱਕ ਯਮਰਾਜ ਹੀ ਹੈ, ਕਿਉਂਕਿ ਇਹ ਔਰਤ ਜੋ ਹੈ ਬਹੁਤ ਤੇਜ਼ ਸਕੂਟੀ ਤਾਂ ਚਲਾ ਰਹੀ ਹੈ, ਪਰ ਨਾਲ ਹੀ ਨਾਲ ਇਹ ਸਟੰਟਬਾਜ਼ੀ ਕਰ ਰਹੀ ਹੈ। ਸਕੂਟੀ ਦੇ ਉੱਤੇ ਖੜੀ ਹੋਈ ਹੈ, ਇੱਕ ਪੋਲਾ ਜਿਹਾ ਹੱਥ ਇਸਨੇ ਸਕੂਟੀ ਨੂੰ ਪਾਇਆ ਹੈ। ਕਿਸੇ ਵੀ ਸਮੇਂ ਇਸ ਕੁੜੀ ਦੇ ਨਾਲ ਹਾਦਸਾ ਵਾਪਰ ਸਕਦਾ ਸੀ ਖੁਦ ਤੇ ਦੂਜਿਆਂ ਦੀ ਜਾਨ ਨੂੰ ਇਹ ਜਦੋਂ ਮਰਜ਼ੀ ਜੋ ਹੈ ਸਖਤੇ ਦੇ ਵਿੱਚ ਪਾ ਸਕਦੀ ਸੀ, ਪਰ ਇਸ ਦੀ ਵੀਡੀਓ ਕਿਸੇ ਦੇ ਵੱਲੋਂ ਬਣਾ ਲਈ ਗਈ ਤੇ ਹੁਣ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਸ਼ਾਇਦ ਇਹ ਵੀਡੀਓ ਇਸ ਪਾਪਾ ਦੀ ਪਰੀ ਦੇ ਪਾਪਾ ਕੋਲ ਵੀ ਜ਼ਰੂਰ ਪੁੱਜ ਗਈ ਹੋਵੇਗੀ, ਕਿਉਂਕਿ ਇਸ ਦੇ ਕਾਰਨਾਮੇ ਹਰ ਕਿਸੇ ਦੇ ਦੇਖਣੇ ਬਣਦੇ ਆ। ਜਿਸ ਤਰੀਕੇ ਦੇ ਨਾਲ ਸੜਕ ਦੇ ਉੱਤੇ ਸਟੰਟਬਾਜ਼ੀ ਕਰ ਰਹੀ ਹੈ, ਲੋਕਾਂ ਦੀ ਜਾਨ ਵਾਸਤੇ ਵੱਡੀ ਮੁਸੀਬਤ ਖੜੀ ਕਰ ਰਹੀ ਹੈ, ਕਿਉਂਕਿ ਅਸੀਂ ਆਏ ਹੀ ਦਿਨ ਵੇਖਦੇ ਹਾਂ ਵੱਡੇ ਵੱਡੇ ਹਾਦਸੇ ਵਾਪਰਦੇ ਆ, ਕਈ ਸਾਰੇ ਵੇਟਰਾਂ ਦੇ ਨਾਲ ਵੀ ਬੀਤੇ ਦਿਨ ਹਾਦਸੇ ਵਾਪਰੇ ਆ ਤੇ ਅਜਿਹੇ ਹਾਦਸਿਆਂ ਦੇ ਵਿਚਾਲੇ ਇਸ ਕੁੜੀ ਦੀ ਇਹ ਵੀਡੀਓ ਹਰ ਕਿਸੇ ਦੇ ਦਿਲ ਨੂੰ ਚੁੱਭ ਰਹੀ ਹੈ, ਕਿਉਂਕਿ ਜਦੋਂ ਕਿਸੇ ਦਾ ਕੋਈ ਆਪਣਾ ਇਸ ਦੁਨੀਆ ਤੋਂ ਜਾਂਦਾ ਹੈ ਤਾਂ ਉਸ ਨੂੰ ਪਤਾ ਹੈ ਕਿ ਉਸਦੇ ਪਰਿਵਾਰ ਦਾ ਕੀ ਬਣਦਾ ਹੈ। ਜਦੋਂ ਕੋਈ ਇਸ ਦੁਨੀਆ ਤੋਂ ਜਾਂਦਾ ਹੈ ਤਾਂ ਸਿਰਫ ਉਹੀ ਉਸ ਪੀੜ ਨੂੰ ਜੋ ਹੈ ਜਰਦਾ ਹੈ, ਦੂਜਾ ਕੋਈ ਵੀ ਜੋ ਹੈ ਉਸਦੀ ਪੀੜ ਨੂੰ ਨਹੀਂ ਜਰ ਸਕਦਾ, ਕਿਉਂਕਿ ਇਹ ਵੀਡੀਓ ਜੋ ਹੈ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ। ਹੁਣ ਤੁਸੀਂ ਦੱਸੋ, ਇਸ ਪਾਪਾ ਦੀ ਪਰੀ ਦੇ ਵੱਲੋਂ ਜੋ ਕਰਤੂਤਾਂ ਸੜਕ ਦੇ ਵਿਚਾਲੇ ਕੀਤੀਆਂ ਜਾ ਰਹੀਆਂ ਸਹੀ ਨੇ ਜਾਂ ਗਲਤ ਹੈ? ਤੁਸੀਂ ਇਸ ਕੁੜੀ ਨੂੰ ਕ੍ਰੈਡਿਟ ਦਿਓ ਕਮੈਂਟਾਂ ਦੇ ਵਿੱਚ, ਕਿਉਂਕਿ ਇਹ ਵੀਡੀਓ ਲਗਾਤਾਰ ਵਾਇਰਲ ਹੋ ਰਿਹਾ, ਹਰ ਕੋਈ ਇਸ ਵੀਡੀਓ ਦੀ ਨਿੰਦਾ ਕਰ ਰਿਹਾ ਹੈ, ਕਿਉਂਕਿ ਇਹ ਕੁੜੀ ਖੁਦ ਵੀ ਇਸ ਹਾਦਸੇ ਦਾ ਸ਼ਿਕਾਰ ਹੋ ਸਕਦੀ ਹੈ ਤੇ ਖੁਦ ਦੂਜਿਆਂ ਦੀ ਜਾਨ ਵਾਸਤੇ ਵੀ ਇਸ ਕੁੜੀ ਦੇ ਵੱਲੋਂ ਵੱਡਾ ਖਤਰਾ ਜੋ ਹੈ ਪੈਦਾ ਕੀਤਾ ਜਾ ਰਿਹਾ ਹੈ।